ਤੇ 5 ਜਨਵਰੀ ਯਾਨੀ ਕਿ ਚੜ੍ਹਦੇ ਸਾਲ NRI ਸਭਾ ਦੇ ਇਲੈਕਸ਼ਨ ਹੋਣੇ ਨੇ ਔਰ ਤਿੰਨ ਕੈਂਡੀਡੇਟ ਇਸ ਦੇ ਵਿੱਚ ਉਮੀਦਵਾਰ ਜਿਹੜੇ ਹੈਗੇ ਆ ਉਹ ਵਿੱਚ ਖੜੇ ਹੋਏ ਨੇ। 6 ਜਣਿਆਂ ਨੇ ਨੋਮੀਨੇਸ਼ਨ ਭਰੇ ਸੀ, ਜਿਨ੍ਹਾਂ ਵਿੱਚੋਂ ਤਿੰਨ ਜਣਿਆਂ ਨੇ ਆਪਣੇ ਕਾਗਜ਼ਾਤ ਵਾਪਸ ਲੈ ਲਏ ਹੈਗੇ। ਫਿਲਹਾਲ ਤਿੰਨ ਜਣੇ ਹੈਗੇ ਨੇ, ਸਰ ਜਸਵੀਰ ਸਿੰਘ ਜੀ ਗਿੱਲ, ਦੂਸਰੇ ਪਾਸੇ ਹੇਅਰ ਸਾਹਿਬ ਆ, ਇੱਕ ਮੈਡਮ ਹੈਗੇ ਨੇ ਔਰ ਕਮਲਜੀਤ ਹੇਅਰ ਸਾਡੇ ਨਾਲ ਹੈਗੇ ਨੇ। ਉਹਨਾਂ ਨਾਲ ਗੱਲ ਕਰਦੇ ਆ ਕਿ ਕੀ ਕੀ ਪ੍ਰੋਬਲਮ ਫੇਸ ਹੋਣ ਆ ਰਹੀਆਂ ਨੇ ਉਹਨਾਂ ਨੂੰ ਇਸ ਇਲੈਕਸ਼ਨ ਦੇ ਵਿੱਚ ਔਰ ਕਿਹੜੇ ਕੰਮ ਹੈਗੇ ਜਿਹੜੇ ਪਹਿਲ ਦੇ ਆਧਾਰ ਤੇ ਉਹਨਾਂ ਵੱਲੋਂ ਕੀਤੇ ਜਾਣੇ ਨੇ। ਸਤਿ ਸ਼੍ਰੀ ਅਕਾਲ ਸਰ, ਪਹਿਲਾਂ ਤਾਂ Dainik Savera ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you ਜੀ, thank you very much.
Sir, election ਹੋਣ ਜਾ ਰਹੇ ਆ 5 ਤਰੀਕ ਨੂੰ, 5 ਜਨਵਰੀ ਨੂੰ। ਨੋਮੀਨੇਸ਼ਨ ਤਕਰੀਬਨ ਤਕਰੀਬਨ ਫਾਈਨਲ ਹੋ ਚੁੱਕੇ ਆ ਔਰ ਉਸੇ ਦਿਨ ਨੂੰ ਰਿਜ਼ਲਟ ਵੀ ਸ਼ਾਮ ਨੂੰ ਆ ਜਾਣੇ ਹੈਗੇ ਨੇ। ਤੇ ਪਹਿਲ ਦੇ ਆਧਾਰ ਤੇ, ਕਿਉਂਕਿ ਪਿਛਲੇ ਜਿਹੜੇ ਕੈਂਡੀਡੇਟ ਸੀ, ਪ੍ਰਧਾਨ ਸੀਗੇ, ਉਹਨਾਂ ਨੇ ਵੀ ਕਾਫੀ ਕੰਮ ਕੀਤੇ ਹੈਗੇ, ਕੁਝ ਰਹਿ ਵੀ ਗਏ ਹੋਣਗੇ, ਤੁਹਾਡੇ ਵੱਲੋਂ ਪਹਿਲ ਦੇ ਆਧਾਰ ਤੇ ਕਿਹੜੇ ਕੰਮ ਕੀਤੇ ਜਾਣੇ ਔਰ ਕੁਝ ਪ੍ਰੋਬਲਮਸ ਵੀ ਫੇਸ ਹੋਣ ਜਾ ਰਹੀਆਂ ਨੇ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ?
ਇਸ ਤਰ੍ਹਾਂ ਹੈ, ਜਿਹੜੀ NRI ਸਭਾ ਹੈ, ਇਹ 1996 ਦੇ ਵਿੱਚ ਬਣਾਈ ਗਈ ਸੀਗੀ। ਮੈਂ ਤਕਰੀਬਨ 15 ਸਾਲ ਤੋਂ NRI ਸਭਾ ਨਾਲ ਜੁੜਿਆ ਹੋਇਆ ਹਾਂ ਔਰ ਮੈਂ ਇੰਗਲੈਂਡ ਦਾ ਜੰਮਪਲ ਹਾਂ ਔਰ ਮੈਂ ਉੱਥੋਂ ਆ ਕੇ ਜਦੋਂ ਸਾਰਾ ਆਪਣਾ ਇੱਥੇ ਬਿਜ਼ਨਸ ਚਲਾਇਆ, ਉਸ ਤੋਂ ਬਾਅਦ ਮੈਂ ਇਹ ਫੀਲ ਕੀਤਾ ਵੀ ਇੱਕ ਸਾਡੇ NRI, ਸਾਡੀ ਜਿੱਦਾਂ ਇੰਗਲੈਂਡ ਦੇ ਵਿੱਚ ਚੌਥੀ ਪੰਜਵੀਂ ਪੀੜ੍ਹੀ ਸ਼ੁਰੂ ਹੋ ਗਈ ਆ, ਇੱਕ ਪਲੇਟਫਾਰਮ ਚਾਹੀਦਾ ਔਰ ਅਸੀਂ NRI ਸਭਾ ਇੱਕ ਪਲੇਟਫਾਰਮ ਬਣਾਇਆ ਗਿਆ।
ਹੂੰ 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 ਹੂੰ
ਔਰ ਜਿਹੜਾ ਇਹ NRI ਭਵਨ ਆ, ਇਹ 2-2.25 ਕਰੋੜ ਰੁਪਈਆ ਉਦੋਂ ਮੈਂ ਇਕੱਠਾ ਕਰਕੇ NRI ਭਵਨ ਬਣਾਇਆ।
ਹੂੰ
ਫਿਰ NRI ਥਾਣੇ ਵੀ ਅਸੀਂ ਸ਼ੁਰੂ ਕਰਵਾਏ, ਮੈਂ ਹੀ ਸ਼ੁਰੂ ਕਰਵਾਏ, ਮੇਰੇ ਟਾਈਮ 'ਤੇ ਸ਼ੁਰੂ ਹੋਏ ਆ।
ਬਿਲਕੁਲ ਜੀ ਜੀ।
ਪਹਿਲਾ NRI ਥਾਣਾ ਅਸੀਂ ਜਲੰਧਰ ਬਣਾਇਆ, ਸਮਾਂ ਕਿ ਉਹਦੇ ਵਿੱਚ 18-20 ਲੱਖ ਰੁਪਈਆ NRI ਸਭਾ ਨੇ ਲਗਾਇਆ ਸੀਗਾ। ਉਸ ਤੋਂ ਬਾਅਦ NRI ਲੰਬੜਦਾਰ ਵੀ ਮੇਰੇ ਟਾਈਮ 'ਤੇ ਸ਼ੁਰੂ ਹੋਏ ਆ।
ਹੂੰ
NRI revenue court ਵੀ ਮੈਂ ਹੀ ਸ਼ੁਰੂ ਕਰਵਾਈ ਸੀਗੀ।
ਹੂੰ
ਹੁਣ ਕੁਛ ਕਮੀਆਂ, ਮੈਂ ਬਾਹਰ ਵੀ ਕਾਫੀ ਕੰਟਰੀਆਂ 'ਚ ਗਿਆ, 16 ਕੰਟਰੀਆਂ ਤਕਰੀਬਨ ਮੈਂ ਆਪਣੇ ਖਰਚੇ 'ਤੇ ਬਾਰ ਬਾਰ ਉਹ ਸਾਰੀਆਂ ਕੰਟਰੀਆਂ 'ਚ ਗਿਆ, ਉੱਥੇ ਵੀ ਯੂਨਿਟ ਬਣਾ ਕੇ ਆਇਆ ਸੀਗਾ।
ਹੂੰ ਜੀ।
ਅਤੇ ਉਸ ਤੋਂ ਬਾਅਦ ਫਿਰ ਥੋੜ੍ਹੀ ਜਿਹੀ ਇਲੈਕਸ਼ਨ ਲੇਟ ਹੋਣ ਨਾਲ ਕੁਛ ਵਿੱਚ ਕੋਵਿਡ ਆ ਗਿਆ ਅਤੇ ਉਹ ਅਸੀਂ ਜਿਹੜਾ ਪ੍ਰਧਾਨ ਬਣਾਇਆ ਸੀ ਉਹ ਬਾਹਰ ਚਲੇ ਗਿਆ ਅਤੇ ਉਹਦੇ ਨਾਲ ਕਰਕੇ ਸਾਨੂੰ ਹੁਣ ਕਾਫੀ ਇਹਦੇ ਵਿੱਚ ਦਿੱਕਤਾਂ ਆ ਰਹੀਆਂ। ਅਤੇ ਆਪ ਸਰਕਾਰ ਨੇ ਵੀ NRIਆਂ ਨਾਲ ਕਾਫੀ ਵਾਅਦੇ ਕੀਤੇ ਆ ਔਰ ਮੈਨੂੰ ਲੱਗਦਾ, ਮੈਨੂੰ ਆਸ ਆ ਵੀ ਉਹ ਪੂਰੇ ਵੀ ਕਰਨਗੇ।
ਹੂੰ ਹੂੰ
ਅਤੇ ਅਸੀਂ ਹੁਣ ਸਾਨੂੰ ਜਿਹੜੀ ਸਭ ਤੋਂ ਵੱਡੀ ਤਾਂ ਦਿੱਕਤ ਇਹ ਆ ਰਹੀ ਆ ਵੀ ਜਿਹੜੇ ਜਿੱਦਾਂ ਕੁਛ ਡੈਲੀਗੇਟ ਬਣੇ ਹੋਏ ਆ, 5-5 ਲੱਖ ਰੁਪਈਆ ਦੇ ਕੇ NRI ਸਭਾ ਡੈਲੀਗੇਟ ਬਣੇ ਹੋ, ਲੱਖ ਲੱਖ ਰੁਪਈਆ ਦੇ ਕੇ ਕੋਈ ਡਾਇਰੈਕਟਰ ਬਣਿਆ ਹੋਇਆ ਹੈ, ਕੋਈ 200-200 ਕਿਸੇ ਨੇ ਮੈਂਬਰ ਦਿੱਤੇ ਆ, ਉਹ ਡਾਇਰੈਕਟਰ ਬਣੇ ਹੋਏ ਆ।
ਹਾਂਜੀ ਜੀ। ਹੂੰ ਹੂੰ
ਉਹਨਾਂ ਦੇ ਜਿਹੜੇ ਕਾਰਡ ਆ ਉਹ ਜਿਹੜਾ ਕਾਰਡ ਬਣਦਾ, ਲਾਈਫ ਟਾਈਮ ਕਾਰਡ ਬਣਦਾ ਹੈ, ਲੇਕਿਨ ਸਰਕਾਰ ਨੇ ਇੱਕ ਬਾਇਲਾਅ ਬਣਾਇਆ ਬਈ 5 ਸਾਲ ਪੁਰਾਣਾ ਜਿਹੜਾ ਆਪਣਾ ਕਾਰਡ ਆ, ਉਹ ਜਿਹੜਾ ਆ ਉਹ ਨਹੀਂ ਮਤਲਬ ਕਿ ਇਸ ਵਾਰ ਅਸੈਪਟ ਕੀਤਾ ਜਾਊਗਾ।
ਉਹਦੀ ਮਾਨਤਾ ਰੱਦ ਕਰ ਦਿੱਤੀ ਗਈ ਜਾਂ ਕਿਵੇਂ?
ਨਹੀਂ, ਉਹਨੂੰ ਅਸੈਪਟ ਨਹੀਂ ਕਰ ਰਹੇ।
ਓਕੇ, ਮਾਨਤਾ ਰੱਦ ਕਰ ਦਿੱਤੀ ਗਈ।
ਹਾਂਜੀ, ਉਹਨਾਂ ਨੇ ਕਿਹਾ ਤੁਸੀਂ ਨਵੇਂ ਕਾਰਡ ਬਣਾਓ। ਉਹਦੀ ਡੇਟ 15 ਜਿਹੜੀ ਇਹ ਦਸੰਬਰ ਰੱਖੀ ਗਈ ਸੀ, ਲੇਕਿਨ 15 ਦਸੰਬਰ ਉਹ ਡੇਟ ਜਿਹੜੀ ਸੀਗੀ, ਕਿਉਂਕਿ 11-12 ਨੂੰ ਤਾਂ ਨੋਮੀਨੇਸ਼ਨ ਹੋਈ ਆ, 14 ਨੂੰ ਉਹਦੀ ਸਕਰੂਟਨੀ ਹੋਈ ਆ, 15 ਨੂੰ ਸਹਿਮਤੀ ਹੋਣੀ ਸੀਗੀ, ਉਹ ਸਹਿਮਤੀ ਹੋਈ ਨਹੀਂ ਅਤੇ 15 ਤੋਂ ਬਾਅਦ ਇਲੈਕਸ਼ਨ ਸ਼ੁਰੂ ਹੋਈ ਆ।
ਹੂੰ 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 ਜੀ ਬਿਲਕੁਲ।
ਉਹ ਕਾਰਡਾਂ ਦੀ ਜਿਹੜੀ ਡੇਟ ਆ 15 ਦਸੰਬਰ ਨੂੰ ਖਤਮ ਕਰ ਦਿੱਤੀ ਗਈ ਆ ਵੀ 15 ਤੋਂ ਬਾਅਦ ਇਹ ਕਾਰਡ ਬਣਾਉਣੇ ਨਹੀਂ ਹੈਗੇ।
ਹੂੰ ਜੀ।
ਅਤੇ ਉਹ ਅਸੀਂ ਹੁਣ ਵਾਰ-ਵਾਰ ਸਰਕਾਰ ਨੂੰ, ਮੈਂ CM ਸਾਹਿਬ ਕੋਲ ਵੀ ਰਿਕੁਐਸਟ ਕੀਤੀ ਹੈ, ਉਹਨਾਂ ਨੂੰ ਵੀ ਲੈਟਰ ਲਿਖੀ ਹੈ ਔਰ ਆਪਣੇ NRI ਮੰਤਰੀ ਸਾਹਿਬ ਨੂੰ ਮਿਲ ਕੇ ਆਏ ਹਾਂ। ਉਹਨਾਂ ਨੂੰ ਅਸੀਂ ਵਾਰ-ਵਾਰ ਰਿਕੁਐਸਟ ਕੀਤੀ ਹੈ ਵੀ ਜਿਹੜੇ ਇਹ ਡੈਲੀਗੇਟ ਆ, ਜਿਨ੍ਹਾਂ ਨੇ ਲੱਖਾਂ ਰੁਪਈਆ ਦਿੱਤੇ ਆ ਜਾਂ ਜਿਨ੍ਹਾਂ ਨੇ ਹੁਣ ਕਾਫੀ ਬੰਦੇ ਉੱਥੋਂ ਬਾਹਰੋਂ ਆ ਰਹੇ ਆ, ਜਿਹੜੇ ਲੱਖਾਂ ਰੁਪਈਆ ਲਾ ਕੇ ਆ ਰਹੇ ਆ, ਜਾਂ ਉਹਨਾਂ ਲਈ ਬੜੀ ਪ੍ਰੋਬਲਮ ਆ, ਅਤੇ ਇਸ ਕਰਕੇ ਜਿਹੜੇ ਪੁਰਾਣੇ ਕਾਰਡ ਆ ਉਹਨਾਂ 'ਤੇ ਇਲੈਕਸ਼ਨ ਨੂੰ ਦੁਬਾਰਾ ਕਰਾਇਆ ਜਾਵੇ।
ਹੂੰ ਇਹਦੇ ਵਿੱਚ ਇੱਕ ਖੇਰ ਸਾਹਿਬ ਮੈਂ ਰੋਕਣਾ ਚਾਹੁੰਦਾ, ਜਿੱਦਾਂ ਜਿਹੜੇ ਕਾਰਡਾਂ ਦੀ ਮਾਨਤਾ ਜਿਹੜੀ ਹੈਗੀ ਰੱਦ ਕਰ ਦਿੱਤੀ ਗਈ ਆ, ਔਰ ਉਹ ਕਹਿੰਦੇ 5 ਤਰੀਕ, 5 ਤਰੀਕ ਦਾ ਮੇਰੇ ਖਿਆਲ ਟਾਈਮ ਰੱਖਿਆ ਗਿਆ, 5 ਤਰੀਕ ਨੂੰ ਨਵੇਂ ਬਣਨਗੇ।
ਹਾਂ,
ਠੀਕ ਹੈ। ਉਹ ਜਿਹੜੇ NRIs ਸਾਡੇ ਭਰਾ ਜਿਹੜੇ ਉੱਥੋਂ ਬਾਹਰੋਂ ਵਿਦੇਸ਼ ਤੋਂ ਇੱਥੇ ਆਉਣੇ ਆ ਆਪਣੀ ਵੋਟ ਕਾਸਟ ਕਰਨ ਵਾਸਤੇ, ਉਹਨਾਂ ਨੂੰ ਪ੍ਰੋਬਲਮ ਫੇਸ ਨਹੀਂ ਕਰਨੀ ਪਏਗੀ?
ਉਹਨਾਂ ਕਾਫੀ ਵੱਡੀ ਪ੍ਰੋਬਲਮ ਆ, ਕਿਉਂਕਿ 5 ਜਨਵਰੀ ਤੱਕ ਇਲੈਕਸ਼ਨ ਹੋ ਜਾਣੀ ਆ। ਕਿਉਂਕਿ ਜੇ ਹੁਣ ਇਹ ਕਾਰਡ ਬਣਾਉਂਦੇ, ਉਹ ਕਹਿੰਦੇ 5 ਜਨਵਰੀ ਤੋਂ ਬਾਅਦ ਅਸੈਪਟ ਕੀਤੇ ਜਾਣਗੇ।
ਹੂੰ
5 ਜਨਵਰੀ ਤੋਂ ਬਾਅਦ ਤਾਂ 5 ਜਨਵਰੀ ਤੋਂ ਇਲੈਕਸ਼ਨ ਹੋ ਜਾਣੀ, ਉਹ ਤੋਂ ਬਾਅਦ ਅਸੈਪਟੈਂਸ ਦਾ ਕੋਈ ਉਹਦਾ ਮਤਲਬ ਕਿ ਨੈਕਸਟ ਇਲੈਕਸ਼ਨ 'ਚ ਹੀ ਅਸੈਪਟ ਕੀਤੇ ਜਾਣੇ ਆ।
ਹੂੰ ਬਿਲਕੁਲ।
ਇਸ ਕਰਕੇ ਅਸੀਂ ਇਹਨਾਂ ਨੂੰ ਇਹ ਕਹਿ ਰਹੇ ਹਾਂ ਵਾਰ-ਵਾਰ, ਜਦ 2020 ਦੇ ਵਿੱਚ ਇਲੈਕਸ਼ਨ ਹੋਈ ਆ, ਇਹਨਾਂ ਕਾਰਡਾਂ 'ਤੇ ਇਲੈਕਸ਼ਨ ਹੋਈ ਆ, ਉਦੋਂ ਵੀ ਤੁਸੀਂ ਇਹ ਬਾਈ ਲਾਅ ਜੇ ਬਣਾਏ ਸੀਗੇ, ਉਦੋਂ ਵੀ ਉਹਨਾਂ ਨੇ ਕਿਹਾ ਵੀ ਬਾਈ ਲਾਅ ਜਿਹੜੇ ਆ ਸਹੀ ਬਣੇ ਨਹੀਂ ਹੈਗੇ, ਔਰ 2020 ਦੇ ਵਿੱਚ ਇਹਨਾਂ ਨੇ ਉਹਨਾਂ ਕਾਰਡਾਂ 'ਤੇ ਹੀ ਇਲੈਕਸ਼ਨ ਅਲਾਉ ਕਰ ਦਿੱਤੀ congress ਸਰਕਾਰ ਨੇ, ਵੀ ਤੁਸੀਂ ਵੀ 2023 ਦੇ ਵਿੱਚ ਉਹਨਾਂ ਕਾਰਡਾਂ 'ਤੇ ਇਲੈਕਸ਼ਨ ਅਲਾਉ ਕਰੋ, ਕਿਉਂਕਿ ਉਹ ਜਿਹੜੇ ਕਾਰਡ ਬਣੇ ਹੋਏ ਆ ਉਹ ਲਾਈਫ ਟਾਈਮ ਕਾਰਡ ਬਣੇ ਹੋਏ ਆ।
ਹਾਂਜੀ ਹਾਂਜੀ। ਹੂੰ ਹੂੰ ਜੀ ਜੀ
ਜਿੱਦਾਂ ਹੁਣ ਤੁਸੀਂ ਦੇਖੋ ਕਿਸੇ ਕਲੱਬ ਦੇ ਜਾਂ ਕਿਸੇ ਹੋਰ ਸੰਸਥਾ ਦੇ ਕਾਰਡ ਕੋਈ 2 ਸਾਲ ਲਈ ਬਣਦਾ ਜਾਂ 3 ਸਾਲ ਲਈ ਬਣਦਾ, ਸਾਡਾ ਉਹ ਨਹੀਂ ਹੈਗਾ।
ਜੀ ਜੀ ਜੀ
ਸਾਡਾ ਜਿਹੜਾ ਕਾਰਡ ਬਣਦਾ ਉਹ ਲਾਈਫ ਟਾਈਮ ਕਾਰਡ ਬਣਦਾ।
ਜੀ।
ਇਸ ਕਰਕੇ ਉਹ ਕਾਰਡ 'ਤੇ ਇਲੈਕਸ਼ਨ ਹੋਣੀ ਚਾਹੀਦੀ ਹੈ।
ਤੇ ਹੁਣ ਕੀ ਲੱਗਦਾ ਕਿ ਜਿੱਦਾਂ ਹੁਣ ਜਿਹੜੇ ਧਾਲੀਵਾਲ ਸਾਹਿਬ ਹੈਗੇ ਨੇ ਕੈਬਨਿਟ ਮੰਤਰੀ, ਉਹਨਾਂ ਨੇ ਕੋਈ ਆਸ਼ਵਾਸਨ ਦਿੱਤਾ ਜਾਂ ਕੋਈ ਉਹਨਾਂ ਨੇ ਦੱਸਿਆ ਕਿ ਇਹਨਾਂ ਕਾਰਡਾਂ ਦੀ ਮਾਨਤਾ ਥੋੜ੍ਹੇ ਸਮੇਂ ਵਾਸਤੇ ਜਾਂ 15 ਜਾਂ 20 ਦਿਨਾਂ ਵਾਸਤੇ ਵਧਾਈ ਜਾਵੇ ਤਾਂ ਕਿ ਜਿਹੜੇ ਲੋਕ, ਜਿਹੜੇ NRI ਭਰਾ ਸਾਡੇ ਵਿਦੇਸ਼ ਤੋਂ ਆਉਣੇ ਆ ਵੋਟ ਕਾਸਟ ਕਰਨ ਵਾਸਤੇ, ਉਹਨਾਂ ਨੂੰ ਕੁਝ ਰਾਹਤ ਮਿਲ ਸਕੇ?
ਮੈਂ ਉਹਨਾਂ ਨਾਲ ਵੀ ਮੁਲਾਕਾਤ ਕਰਕੇ ਆਇਆ ਪਰਸੋਂ ਅਤੇ ਆਪਣਾ CM ਸਾਹਿਬ ਦੇ ਵੀ ਨੋਟਿਸ ਲੈ ਕੇ ਆਇਆ ਸਾਰੀ ਗੱਲ, ਉਹਨਾਂ ਨਾਲ ਵੀ ਮੁਲਾਕਾਤ ਕੀਤੀ ਆ। ਉਹਨਾਂ ਦਾ ਕਹਿਣਾ ਆ ਵੀ ਜਿਹੜੇ ਸਾਡੇ ਚੀਫ ਪੈਟਰਨ ਨੇ ਉਹ ਹੈਗੇ ਮੁੱਖ ਮੰਤਰੀ, ਅਤੇ ਇਸ ਦਾ ਹੁਣ ਫੈਸਲਾ ਮੁੱਖ ਮੰਤਰੀ ਲੈਣਗੇ।
ਹੂੰ ਹੂੰ
ਤੋ ਸੋ ਅੱਜ ਸੰਡੇ ਆ ਗਿਆ, ਮੈਨੂੰ ਬੜੀ ਆਸ ਆ ਵੀ ਸ਼ਾਇਦ ਕੱਲ੍ਹ ਤੱਕ ਕੋਈ ਨਾ ਕੋਈ ਉਹਦਾ ਫੈਸਲਾ ਹੋ ਜਾਏਗਾ।
ਤੁਸੀਂ ਦੁਬਾਰਾ ਜਾਓਗੇ ਮੁੱਖ ਮੰਤਰੀ ਸਾਹਿਬ ਕੋਲ ਚੰਡੀਗੜ੍ਹ?
ਜੇ ਮਤਲਬ ਕਿ ਕੋਈ ਸਾਨੂੰ ਨਾ ਮਤਲਬ ਕਿ ਇਹ ਕਾਰਡਾਂ ਦੀ ਮਾਨਤਾ ਨਾ ਮਿਲੀ ਤਾਂ ਅਸੀਂ ਫਿਰ CM ਸਾਹਿਬ ਨੂੰ ਦੁਬਾਰਾ ਮਿਲਣ ਦੀ ਕੋਸ਼ਿਸ਼ ਕਰਾਂਗੇ, ਤਾਂ ਕਿ ਜਿਹੜੇ ਸਾਡੇ NRI ਭਰਾ ਆ ਰਹੇ ਉਹ ਖੱਜਲ ਖੁਆਰ ਨਾ ਹੋਣ।
ਅੱਛਾ, ਇਹ ਸਭ ਇੱਕ ਲਾਸਟ ਕੁਐਸਚਨ ਹੈਗਾ। ਇਲੈਕਸ਼ਨ ਆ ਰਹੀ ਹੈ NRI ਸਭਾ ਦੀ, ਕਾਫੀ ਕੰਮ ਹੈਗੇ ਆ, ਖਾਸ ਕਰਕੇ ਉਹਨਾਂ ਦੀ ਜਿਹੜੀ ਜਾਇਦਾਦ ਹੈਗੀ ਇੱਥੇ, ਪ੍ਰਾਪਰਟੀਆਂ ਜਿਹੜੀਆਂ ਉਹਨਾਂ ਦੀਆਂ ਹੈਗੀਆਂ, ਉਹ ਕਾਫੀ ਖਰਾਬ ਹੋ ਰਹੀਆਂ, ਕਿਉਂਕਿ ਸ਼ਰਾਰਤੀ ਅਨਸਰਾਂ ਵੱਲੋਂ ਕੁਛ ਨਾ ਕੁਛ ਛੇੜਛਾੜ ਜਿਹੜੀ ਹੈਗੀ ਉਹ ਕੀਤੀ ਜਾ ਰਹੀ, ਕਿਉਂਕਿ ਮੁੱਦੇ ਕਾਫੀ NRI ਵੱਲੋਂ ਇਹ ਚੱਕੇ ਵੀ ਗਏ ਹੈਗੇ ਆ। ਪ੍ਰਧਾਨ ਬਣਨ ਦੇ ਨਾਤੇ ਤੁਸੀਂ ਪਹਿਲ ਦੇ ਆਧਾਰ ਤੇ ਕਿਹੜੇ ਕੰਮ ਮੇਨ ਜਿਹੜੇ ਹੈਗੇ ਕਰੋਗੇ?
ਮੈਂ ਦੋ ਵਾਰੀ ਪਹਿਲਾਂ ਵੀ ਪ੍ਰਧਾਨ ਰਹਿ ਚੁੱਕਾ, ਮੈਂ ਮੈਂਬਰ NRI commission ਵੀ ਰਹਿ ਚੁੱਕਾ।
ਜੀ ਜੀ ਜੀ
ਮੇਰੇ ਨੋਟਿਸ ਦੇ ਵੇਲੇ ਇਹੀ ਮੇਰੇ ਨੋਟਿਸ 'ਚ ਆਈਆਂ ਗੱਲਾਂ ਵੀ ਜਿਹੜਾ ਜ਼ਿਆਦਾ ਸਾਡੇ 70% ਜਿਹੜੇ ਮਤਲਬ ਕਿ ਪ੍ਰੋਬਲਮ ਆ NRI ਦੀਆਂ, ਉਹ ਹੈਗੀਆਂ ਰੈਵਨਿਊ, ਕੁਛ ਰਹਿੰਦੀਆਂ ਖੁੰਦੀਆਂ ਮੈਟਰੀਮੋਨੀਅਲ ਪ੍ਰੋਬਲਮ ਆ ਰਹੀਆਂ।
ਜੀ ਹਾਂਜੀ
ਅਤੇ ਇਹ ਜਿਹੜੇ ਸਾਡੇ ਮੁਚਲਕਾ ਖਾਤੇ ਜਿਹੜੇ ਹੋ ਜਾਂਦੇ ਆ, ਮੁਚਲਕੇ ਖਾਤੇ ਦੇ ਵਿੱਚ ਪ੍ਰੋਬਲਮ ਆ ਜਾਂਦੀ, ਉਹ ਸਾਂਝਾ ਖਾਤਾ ਹੁੰਦਾ ਆ, ਉਹਦੇ ਵਿੱਚ ਪ੍ਰੋਪਰਟੀ ਡਿਵਾਈਡ ਕਰਨ ਦੀ ਇਹਨਾਂ ਲਈ ਔਖੀ ਹੋ ਜਾਂਦੀ ਆ।
ਹੂੰ ਹੂੰ
ਸੋ ਅਸੀਂ ਮਤਲਬ ਕਿ ਜਿਹੜੀ ਮਤਲਬ ਕਿ ਪ੍ਰੋਪਰਟੀ ਦਾ ਇਹ ਜਿਹੜਾ ਮਸਲਾ ਆ, ਇਹ ਮਤਲਬ ਕਿ ਛੇਤੀ ਤੋਂ ਛੇਤੀ ਉਹਦੀ ਕੋਈ ਪੋਲਿਸੀ ਸਰਕਾਰ ਨੂੰ ਕਹਿ ਕੇ ਬਣਾਉਣੀ ਚਾਹੁੰਦੇ ਹਾਂ, ਤਾਂ ਕਿ ਉਹ NRI ਆਏ ਤਾਂ ਉਹਨੂੰ ਉਹਦੀ ਜਿਹੜੀ ਪ੍ਰੋਪਰਟੀ ਆ ਉਹ ਮਤਲਬ ਕਿ ਉਹਨੂੰ ਆਪ ਨੂੰ ਪ੍ਰੋਬਲਮ ਨਾ ਆਵੇ।
ਹੂੰ ਠੀਕ ਹੈ। ਸੋ ਇਹ ਸਨ Kamaljit Singh ਹੇਅਰ, ਜਿਹੜੇ ਕਿ ਕੈਂਡੀਡੇਟ ਵੀ ਹੈਗੇ ਨੇ ਔਰ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਜਿਹੜਾ ਇਹ ਨਿਸ਼ਾਨ ਹੈਗਾ, ਇਹ ਸਿੰਬਲ ਹੈਗਾ, ਉਹ ਇਹਨਾਂ ਦਾ ਚੋਣ ਨਿਸ਼ਾਨ ਹੈਗਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜੇ ਜਿੱਤ ਜਾਂਦੇ ਆ, ਪ੍ਰਧਾਨ ਬਣ ਜਾਂਦੇ ਆ ਸਭਾ ਦੇ, ਤਾਂ ਜਿਹੜੇ ਪ੍ਰਾਪਰਟੀ ਨੂੰ ਲੈ ਕੇ ਜਾਂ ਮੈਟਰੀਮੋਨੀ ਨੂੰ ਲੈ ਕੇ ਜਿਹੜੇ ਜਿੰਨੇ ਵੀ ਇਸ਼ੂਜ਼ NRIs ਨੂੰ ਲੈ ਕੇ ਆਉਂਦੇ ਹੈਗੇ ਨੇ, ਉਹ ਜਲਦ ਤੋਂ ਜਲਦ ਹੱਲ ਕਰਨ ਦਾ ਭਰੋਸਾ ਜਿਹੜਾ ਹੈਗਾ ਉਹ ਦਿੱਤਾ ਜਾ ਰਿਹਾ ਇਹਨਾਂ ਵੱਲੋਂ। ਤੇ ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera TV, Jalandhar.